ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਮਾਨ। ਇਸ ਵੇਲੇ ਅਸੀਂ ਸੈਕਟਰ ਸੈਂਤੀ ਦੇ ਵਿਚਕਾਰ ਅ, ਮੌਜੂਦ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਹੈ ਕੰਗਨਾ ਰਣੌਤ ਦਾ ਜੋ ਬਿਆਨ ਹੈ, ਜੋ ਟਿੱਪਣੀ ਹੈ, ਉਸ ਤੋਂ ਨਾਰਾਜ਼ ਹੋ ਕੇ ਉਹਨਾਂ ਦੇ ਖਿਲਾਫ ਜੇ ਪ੍ਰਦਰਸ਼ਨ ਕਰ ਰਹੇ ਨੇ। ਬੀਜੇਪੀ ਆਫਿਸ ਦਾ ਘਿਰਾਵ ਕਰਨ ਜਾ ਰਹੇ ਹੋ, ਲੱਗਦਾ ਘਿਰਾਵ ਕਰਕੇ ਜੇ ਹੈ ਟਿੱਪਣੀ ਵਾਪਸ ਹੋ ਜਾਏਗੀ, ਮਾਫੀ ਮੰਗ ਲੇਗੀ ਉਹ?
ਦੇਖੋ, ਸਭ ਤੋਂ ਪਹਿਲੀ ਗੱਲ ਆ, ਸਾਡਾ ਵਿਰੋਧ ਕਰਨਾ ਫਰਜ਼ ਬਣਦਾ। ਜਦੋਂ ਵੀ ਕਿਤੇ ਗਲਤ ਹੋਊਗਾ ਤਾਂ ਅਸੀਂ ਵਿਰੋਧ ਕਰਨਾ ਵਾਜਬ ਸਾਡਾ ਮਤਲਬ ਫਰਜ਼ ਆ ਮਤਲਬ ਹੈ ਨਾ। ਤੇ ਦੂਜੀ ਗੱਲ ਆ, ਆਪਾਂ ਜਾਣਦੇ ਵੀ ਲੰਬੇ ਸਮੇਂ ਤੋਂ ਹਮੇਸ਼ਾ ਅ, ਜਦੋਂ ਵੀ ਕਿਸਾਨਾਂ ਦੇ ਖਿਲਾਫ ਉਹ ਆਪਣੇ ਕੰਗਨਾ ਰਣੌਤ ਟਿੱਪਣੀ ਹਮੇਸ਼ਾ ਹੀ ਕਰਦੀ ਰਹੀ ਹੈ। ਜਿਵੇਂ ਹੁਣ ਉਹਨੇ ਕਿਸਾਨਾਂ ਵਾਸਤੇ ਜੋ ਸ਼ਬਦਾਵਲੀ ਵਰਤੀ ਆ, ਬੜੀ ਮੈਂ ਕਹੂੰਗਾ ਨਿੰਦਾਜਨਕ ਆ। ਤੇ ਇਸ ਕਰਕੇ ਸ- ਅਸੀਂ ਤਾਂ ਚਾਹੁੰਦੇ ਹਾਂ ਵੀ ਅ, ਇਹੀ ਸਾਡੀ ਸਾਰੇ ਹੈਗੀ ਆ ਵੀ ਉਸ ਨੂੰ ਅ, ਬਰਖਾਸਤ ਕਰਨਾ ਚਾਹੀਦਾ, ਕਿਉਂਕਿ ਉਹ ਇੱਕ ਬਹੁਤ ਸੰਵਿਧਾਨਕ ਦੇ ਵੱਡੇ ਅਹੁਦੇ 'ਤੇ ਬੈਠੀ ਆ ਤੇ ਉਹਦੇ ਵੱਲੋਂ ਇਹ ਸਭ ਕੁਛ ਬੋਲਣਾ, ਇਸ ਤਰ੍ਹਾਂ ਨਫ਼ਰਤ ਫੈਲਾਉਣਾ ਸਾਰਾ ਅ, ਗਲਤ ਆ।
ਕੱਲ੍ਹ ਉਹਨਾਂ ਨੂੰ ਬੁਲਾਇਆ ਵੀ ਸੀ ਜੇਪੀ ਨੱਡਾ ਦੇ ਅ, ਨੇ ਮੁਲਾਕਾਤ ਕਰਨ ਵਾਸਤੇ, ਨਾ- ਨਾਲ ਹੀ ਇੱਕ ਨਿਖੇਧੀ ਕੀਤੀ ਸੀ, ਆਪਣੇ ਬਿਆਨ ਜੇ ਵੱਖਰੇ ਰੱਖੇ। ਤੇ
ਸਿਰਫ ਡਰਾਮੇਬਾਜ਼ੀ ਹੈ, ਤੁਸੀਂ ਆਪ ਜਾਣਦੇ ਹੋ। ਇਸ ਤੋਂ ਪਹਿਲਾਂ ਵੀ ਕਿੰਨੀ ਵਾਰ ਹੋਇਆ, ਉਹਨੇ punjab ਦੇ ਅ, ਆਪਣੇ ਨੌਜਵਾਨ ਨੂੰ ਨਸ਼ਈ ਦੱਸਿਆ ਤੇ ਅੰਦੋਲਨ ਦੇ ਉੱਪਰ ਬੈਠੇ ਸਾਰੇ ਧਰਨਾ ਕਰਨ ਨੂੰ ਅੱਤਵਾਦੀ ਤੱਕ ਦੱਸਿਆ, ਹੈ ਨਾ। ਤੇ ਕਦੇ ਵੀ ਭਾਜਪਾ ਨੇ ਉਸ ਦੇ ਅ, ਕਦੇ ਵੀ ਉਸ ਦੇ, ਅ, ਕਦੇ ਵੀ ਗੱਲਬਾਤ ਹੋਈ ਨਹੀਂ ਹੈਗੀ। ਇਹ ਕਹਿਣ ਦਾ ਮਤਲਬ ਜੋ ਰਣਨੀਤੀ ਭਾਜਪਾ 'ਚ ਬਣਦੀ ਆ, ਠੀਕ ਆ, ਉਹ ਉਸੇ ਤਹਿਤ ਇਹ ਵੀ ਇੱਕ ਉਹ ਉਹ- ਉਹਦੇ ਵੱਲੋਂ ਕੀਤੀ ਹੋਈ ਉਹ ਆ।
ਅੱਛਾ, ਕਈ ਵਾਰ ਹੁੰਦਾ ਕਿ ਫਿਲਮੀ ਅ, ਦੁਨੀਆ ਵਾਲੇ ਲੋਕ ਜਿਹੜੇ ਆਪਣੀ ਫਿਲਮਾਂ ਨੂੰ ਜ਼ਿਆਦਾ ਰੀਚ ਦੇਣ ਵਾਸਤੇ ਵੀ ਇਹ ਕੰਟਰੋਵਰਸੀ ਕ੍ਰੀਏਟ ਕਰਦੇ ਨੇ।
ਫਿਲਮਾਂ ਫਿਲਮਾਂ ਦਾ ਤੁਹਾਨੂੰ ਪਤਾ ਹੀ ਹੈ, ਪਿਛਲੀਆਂ ਜੇ ਆਪਾਂ ਪੰਜ ਛੇ ਫਿਲਮਾਂ ਦੇਖੀ, ਉਹਦੀਆਂ ਫਿਲਮਾਂ ਕੋਈ ਚੱਲੀ ਓ ਨਹੀਂ ਹੈਗੀ। ਇਹ ਸਿਰਫ ਇੱਕ ਕਹਿ ਲਈਏ ਅ, ਲੋਕਾਂ 'ਚ ਰਹਿਣ ਦੀ ਗੱਲ ਕਰ ਲਈਏ, ਉਸ ਹਿਸਾਬ ਨਾਲ ਹੈ ਨਾ, ਕੰਟਰੋਵਰਸੀ ਪੈਦਾ ਕਰਨ ਵਾਸਤੇ ਸਭ ਕੁਛ ਕਰਦੀ ਆ। ਦੇਖੋ, ਪਰ ਇਹ ਬੜਾ ਨਿੰਦਾਜਨਕ ਆ। ਤੁਹਾਨੂੰ ਪਤਾ ਵੀ punjab ਦਾ ਜਿਹੜਾ ਕਿਸਾਨ ਆ, ਜਿਹਨੇ ਪੂਰੇ ਭਾਰਤ ਦਾ ਢਿੱਡ ਭਰਿਆ, ਤੇ ਜੇ ਉੱਥੇ ਪ੍ਰੋਟੈਸਟ ਵੀ ਕੀਤਾ, ਬੜਾ ਸ਼ਾਂਤਮਈ ਕੀਤਾ, ਤੇ ਉਸ ਪ੍ਰੋਟੈਸਟ ਦੇ ਵਿੱਚ ਤੁਹਾਨੂੰ ਸਾਰੇ ਜਾਣਦੇ ਵੀ ਹਰ ਇੱਕ ਵਰਗ ਨੇ ਉਹਦਾ ਸਾਥ ਦਿੱਤਾ। ਤੇ ਪਰ ਇਹ
punjab ਨੂੰ ਕਿਤੇ ਨਾ ਕਿਤੇ ਬੰਗਲਾਦੇਸ਼ ਦੇ ਅ, ਉਸ ਦੇ ਵਿਚਕਾਰ ਪਾਇਆ ਕਿ ਅਗਰ ਅਗਰ ਉਸ ਵੇਲੇ ਅਗਰ ਸ- ਸ- ਅ, ਆਪਣਾ ਨੇਤਰਤਵ, ਸ਼ੀਰਸ਼ ਨੇਤਰਤਵ ਸਹੀ ਨਹੀਂ ਹੁੰਦਾ ਤਾਂ ਬੰਗਲਾਦੇਸ਼ ਵਾਲੇ ਹਾਲਾਤ ਹੋ ਜਾਂਦੇ।
ਨਹੀਂ ਨਹੀਂ, punjab ਬੜਾ ਖੂਬਸੂਰਤ ਦੇਸ਼ ਆ ਸਾਡਾ। ਜੇ ਧਰਨਾ ਵੀ ਉੱਥੇ ਅ, ਤੁਸੀਂ ਸਾਰੇ ਦੇਖੇ ਵੀ ਧਰਨਾ ਵੀ ਦਿੱਤਾ, ਇੱਕ ਸਾਲ ਦੇ ਵਿੱਚ ਬ- ਸਾਲ ਤੋਂ ਉੱਪਰ ਲੱਗਿਆ, ਬੜਾ ਸ਼ਾਂਤਮਈ ਧਰਨਾ ਦਿੱਤਾ ਉੱਥੇ। ਅਸੀਂ ਜੇ ਹੱਕਾਂ ਲਈ ਲੜੇ ਵੀ ਆ ਤਾਂ ਬੜਾ ਸ਼ਾਂਤਮਈ ਹੋ ਕੇ ਅਸੀਂ ਹੱਕ ਮੰਗੇ ਨੇ। ਤੇ ਉਹਨਾਂ ਵੱਲੋਂ ਇਸ ਤਰ੍ਹਾਂ ਦੀ, ਇਹੀ ਤਾਂ ਗੱਲ ਕਰਦੇ ਆ ਵੀ ਉਹਨਾਂ ਵੱਲੋਂ ਇਹ ਜਿਹੜੀ ਨਫ਼ਰਤ ਫੈਲਾਈ ਜਾ ਰਹੀ ਆ, ਇਹ ਬਿਲਕੁਲ ਗਲਤ ਆ।
ਤੁਸੀਂ ਚਾਹੁੰਦੇ ਹੋ ਕਿ ਮੈਂਬਰਸ਼ਿਪ ਹੀ ਰੱਦ ਕਰ ਦਿੱਤੀ ਜਾਏ ਐਮਪੀ ਤੋਂ?
ਨਹੀਂ, ਜ਼ਰੂਰੀ ਹੈ ਜੀ, ਐਮ ਪੀ ਤੋਂ ਬਰਖਾਸਤ ਕਰਨਾ ਚਾਹੀਦਾ। ਇੱਕ ਸੰਵਿਧਾਨਕ ਅਹੁਦਾ ਜਿਹੜਾ ਅ, ਉਹ ਤੋਂ ਬੜਾ ਪਵਿੱਤਰ ਅਹੁਦਾ ਹੈ, ਇਹਦੇ ਉੱਪਰ ਬਣਦਾ ਕੋਈ ਹੱਕ ਨਹੀਂ ਹੈਗਾ।
ਸਾਡੇ ਨਾਲ ਅ, ਜਗਤਾਰ ਸਿੰਘ ਜੀ ਥੇ, ਸਮਰਾਲਾ ਤੋਂ ਐਮਐਲਏ, ਕਹਿੰਦੇ ਨੇ ਕਿ ਉਹਨਾਂ ਦੀ ਮੈਂਬਰਸ਼ਿਪ ਜੇ ਹੈ ਉਹ ਅ, ਬਰਖਾਸਤ ਹੋਣੀ ਚਾਹੀਦੀ ਹੈ, ਰੱਦ ਹੋਣੀ ਚਾਹੀਦੀ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਵੱਡਾ ਇਕੱਠ ਜੇ ਹੈਗਾ ਅ, ਲੋਕਾਂ ਦਾ, ਆਮ ਆਦਮੀ ਪਾਰਟੀ ਦੇ ਵੱਖ-ਵੱਖ ਜੇ ਆਪਣੇ ਕਨਵੀਨਰਸ ਨੇ ਉਹ ਪਹੁੰਚੇ ਨੇ, ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ।
ਲਗਾਤਾਰ ਜੇ ਨੇ ਇਕੱਠ ਜੇ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਕਿਸਾਨ ਸੈੱਲ ਵੱਲੋਂ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਸੈਕਟਰ ਸੈਂਤੀ ਦੇ ਵਿਚਕਾਰ ਅਸੀਂ ਇੱਥੇ ਖੜੇ ਨੇ ਤੇ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਪ੍ਰਦਰਸ਼ਨ ਸ਼ੁਰੂ ਹੋਣ ਵਾਲਾ ਹੈ ਤੇ ਇੱਕ ਵੱਡਾ ਇਕੱਠ ਜੇ ਜਿਸ ਦੇ ਵਿਚਕਾਰ ਵੱਡੀ ਗਿਣਤੀ ਦੇ ਵਿਚਕਾਰ ਨੌਜਵਾਨ, ਬਜ਼ੁਰਗ ਜੇ ਨੇ ਪਹੁੰਚੇ ਨੇ ਤੇ ਪਾਰਟੀ ਦੇ ਵੱਖ-ਵੱਖ ਚੇਅਰਮੈਨਸ ਪਹੁੰਚੇ ਨੇ, ਸਪੋਕਸਪਰਸਨ ਪਹੁੰਚੇ ਨੇ ਤੇ ਆਪਣਾ ਦੇ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ।
ਖਿੰਡਾ ਸਾਹਿਬ ਦੇ ਖੜੇ।
ਤਾਂ ਅਸੀਂ ਪੰਜਾਬ ਐਗਰੋ ਦੇ ਚੇਅਰਮੈਨ ਜੀ ਨੇ ਖਿੰਡਾ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸ਼ਮਿੰਦਰ ਜੀ ਤੋਂ ਪੁੱਛਾਂਗੇ। ਤਾਂ ਇੱਥੇ ਜੇ ਹੈ ਪੁਲਿਸ ਬਲ ਵੀ ਭਾਰੀ ਤੈਨਾਤ ਹੈ। ਸ਼ਮਿੰਦਰ ਜੀ, ਅਸੀਂ ਗੱਲ ਕਰਨਾ ਚਾਹਾਂਗੇ, ਅਸੀਂ ਲਗਾਤਾਰ ਹਰ ਪਾਰਟੀ ਵਿਰੋਧ ਕਰ ਰਹੀ ਹੈ ਕੰਗਨਾ ਦੇ ਇਸ ਟਿੱਪਣੀ ਨੂੰ ਲੈ ਕੇ, ਭਾਵੇਂ ਕਿਸਾਨੀਆਂ ਅੰਦੋਲਨ ਦੇ ਨੇਤਾ ਵੀ ਕਿਉਂ ਨਾ ਹੋਣ।
ਹਰ ਇੱਕ ਪਾਰਟੀ ਕੰਗ ਮੈਂ ਗੱਲ ਕਰਨਾ ਚਾਹੁੰਦਾ ਕਿ ਅੱਜ ਆਮ ਆਦਮੀ ਪਾਰਟੀ ਵੱਲੋਂ ਸਾਡੇ ਜਿਹੜਾ ਬੀਜੇਪੀ ਦਫ਼ਤਰ ਦਾ ਅਸੀਂ ਘਿਰਾਓ ਕਰ ਰਹੇ ਹਾਂ, ਕਿਉਂਕਿ ਮੈਂ ਸਮਝਦਾ ਕੰਗਨਾ ਰਣੌਤ ਨੇ ਹਮੇਸ਼ਾ ਹੀ ਕਿਸਾਨ ਵਿਰੋਧੀ, ਮੈਂ ਸਮਝਦਾ ਦੇਸ਼ ਵਿਰੋਧੀ ਬਿਆਨ ਸਟੇਟਮੈਂਟ ਦਿੱਤੀ ਹੈ। ਸਮਝਦਾ ਕਿਸਾਨ ਦੇਸ਼ ਦਾ ਅੰਨਦਾਤਾ ਹੈ। ਜੇ ਕਿਸਾਨ ਦੇ ਲਈ ਅਸੀਂ ਇਹੋ ਜਿਹੀ ਭੱਦੀ ਸ਼ਬਦਾਵਲੀ ਯੂਜ਼ ਕਰਾਂਗੇ ਤੇ ਆਮ ਆਦਮੀ ਪਾਰਟੀ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ। ਅਸੀਂ ਵੀ ਕਦੀ ਵੀ ਇਸ ਗੱਲ ਨੂੰ ਟੋਲਰੇਟ ਨਹੀਂ ਕਰਾਂਗੇ। ਅੱਜ ਸਾਡੀ ਮੰਗ ਹੈ, ਅਸੀਂ ਇਸ ਤੋਂ ਬਾਅਦ ਜਿਹੜਾ ਪ੍ਰੋਟੈਸਟ ਕਰਾਂਗੇ, ਇੱਥੋਂ ਜਾਂਦੇ ਹੋਏ ਅਸੀਂ ਬੀਜੇਪੀ ਦਫ਼ਤਰ ਦਾ ਘਿਰਾਓ ਕਰਾਂਗੇ। ਸਾਡੀ ਸਾਡੇ ਜਗਤਾਰ ਦਿਆਲਪੁਰ ਜੀ ਐਮਐਲਏ ਜਿਹੜੇ ਹੈਗੇ ਨੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ, ਉਹ ਸਾਡੇ ਨਾਲ ਨੇ, ਸਾਡੇ ਮੰਡੀ ਬੋਰਡ ਦੇ ਚੇਅਰਮੈਨ, ਸਾਡੀ ਸਾਰੀ ਲੀਡਰਸ਼ਿਪ ਡਿਸਟ੍ਰਿਕਟ ਲੈਵਲ ਦੀ। ਅਸੀਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਮੀਡੀਆ ਜਰੀਏ ਵੀ ਕਿ ਤੁਸੀਂ ਵੀ ਇਹ ਚੀਜ਼ ਨੂੰ ਦਿਖਾਓ ਕਿ ਜਿਹੜੀ ਕੰਗਨਾ ਰਣੌਤ ਹੈ ਉਹਨੂੰ ਆਪਣੀ ਜਿਹੜੀ ਜ਼ੁਬਾਨ ਤੇ ਬੀਜੇਪੀ ਨੂੰ ਉਹਨਾਂ ਕੰਟਰੋਲ ਕਰਾਉਣਾ ਚਾਹੀਦਾ, ਕਿਉਂਕਿ ਆਮ ਆਦਮੀ ਪਾਰਟੀ ਵੀ ਕਦੀ ਵੀ ਸਾਡੇ ਜਿਹੜਾ ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਪੁੱਤ ਹੈ, ਜਿਹਨੇ ਹਮੇਸ਼ਾ ਜਿਹੜਾ ਪੰਜਾਬ ਤੋਂ ਅੰਨ ਪੈਦਾ ਕਰਕੇ ਉੱਥੇ ਸਾਡੇ ਹਿੰਦੁਸਤਾਨ ਦਾ ਅੰਨਦਾਤਾ ਹੈ, ਉਹਨਾਂ ਨੂੰ ਮਤਲਬ ਅਸੀਂ ਇਹੋ ਜਿਹੀ ਸ਼ਬਦਾਵਲੀ ਨੂੰ ਬਿਲਕੁਲ ਵੀ ਟੋਲਰੇਟ ਨਹੀਂ ਕਰਾਂਗੇ। ਤੇ ਅੱਜ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਆਮ ਆਦਮੀ ਪਾਰਟੀ ਇਹ ਮੰਗ ਕਰਦੀ ਹੈ ਜਿਹੜੀ ਕੰਗਨਾ ਰਣੌਤ ਜਿਹੜੀ ਲੋਕ ਸਭਾ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ, ਉਹਨਾਂ ਨੂੰ ਬੀਜੇਪੀ 'ਚੋਂ ਬਰਖਾਸਤ ਕੀਤਾ ਜਾਵੇ, ਤੇ ਅਸੀਂ ਸਾਰੇ ਇਸ ਗੱਲ ਕਰਕੇ ਹੀ ਇੱਥੇ ਪ੍ਰੋਟੈਸਟ ਕਰ ਰਹੇ ਹਾਂ। Thank
ਤਾਂ ਕੁਝ ਹੀ ਦੇਰ ਦੇ ਵਿਚਕਾਰ ਜੇ ਪ੍ਰੋਟੈਸਟ ਸਟਾਰਟ ਹੋਣ ਵਾਲਾ ਤੇ ਕਿਹਾ ਜਾ ਰਿਹਾ ਹੈ ਕਿ ਲੋਕ ਸਭਾ ਦੀ ਸਦੱਸਤਾ ਜੇ ਹੈ ਕੰਗਨਾ ਰਣੌਤ ਦੀ ਉਹ ਰੱਦ ਹੋਣੀ ਚਾਹੀਦੀ ਹੈ, ਉਹਨੂੰ ਬੀਜੇਪੀ ਤੋਂ ਵੀ ਬਾਹਰ ਦਾ ਰਸਤਾ ਕੱਢਣਾ ਚਾਹੀਦਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਦੇਸ਼ ਭਰ ਦੇ ਵਿਚਕਾਰ ਜਿੰਨੇ ਵੀ ਕਿਸਾਨ ਨੇ ਉਹ ਕਾਫੀ ਨਾਰਾਜ਼ ਨੇ, ਕਿਉਂਕਿ ਜਿਸ ਤਰ੍ਹਾਂ ਦੀ ਟਿੱਪਣੀ ਜਾਂ ਫਿਰ ਕਹੀਏ ਬਿਆਨ ਉਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ, ਉਸ ਦੇ ਉੱਤੇ ਇਹ ਕਹਿ ਰਹੇ ਨੇ ਕਿ ਬਾਰ-ਬਾਰ ਆਪਣੇ ਬਿਆਨ ਨੂੰ ਲੈ ਕੇ ਮਾਫੀ ਮੰਗਣ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਪਿਚਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।